ਇਸ ਮੌਕੇ ਦੀ ਬਹੁਤ ਵੱਡੀ ਬ੍ਰੇਕਿੰਗ ਨਿਊਜ਼ ਸਾਹਮਣੇ ਆ ਰਹੀ ਹੈ। SMZ news ਤੁਹਾਨੂੰ ਬ੍ਰੇਕਿੰਗ ਨਿਊਜ਼ ਦਿਖਾ ਰਿਹਾ ਹੈ ਕਿ ਕੱਲ ਜੋ ਘਟਨਾਕ੍ਰਮ ਫਿਰੋਜ਼ਪੁਰ ਵਿੱਚ ਵਾਪਰਿਆ, ਪੀਐਮ ਨਰਿੰਦਰ ਮੋਦੀ ਦੀ ਰੈਲੀ ਸੀ, ਉਹ ਰੈਲੀ ਨੂੰ ਸੰਬੋਧਨ ਨਹੀਂ ਕਰ ਸਕੇ। ਸੁਰੱਖਿਆ ਪ੍ਰਬੰਧਾਂ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਕਿ ਜਿਹੜੇ ਸੁਰੱਖਿਆ ਪ੍ਰਬੰਧ ਨੇ ਪੀਐਮ ਮੋਦੀ ਦੇ ਲਈ ਰੱਖੇ ਗਏ ਸੀ ਜੋ ਉਹ ਨਾ ਕਾਬਲੇ ਤਾਰੀਫ ਸੀ, ਉਹਨਾਂ ਦੇ ਵਿੱਚ ਕੁਤਾਹੀ ਵਰਤੀ ਗਈ ਹੈ। ਤਾਂ ਰਾਮਨਾਥ ਕੋਵਿੰਦ ਰਾਸ਼ਟਰਪਤੀ ਭਾਰਤ ਨੇ ਚਿੰਤਾ ਵਿਅਕਤ ਕੀਤੀ ਹੈ ਇਹਨਾਂ ਹਾਲਾਤਾਂ ਉੱਪਰ ਕਿ ਪੀਐਮ ਦਾ ਦੌਰਾ ਹੋਵੇ ਤੇ ਸੁਰੱਖਿਆ ਜਿਹੜੀ ਉਹ ਪੁਖਤਾ ਨਾ ਹੋਵੇ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਫਿਰੋਜ਼ਪੁਰ ਵਿਖੇ ਰੈਲੀ ਸੀ, ਪੀਐਮ ਮੋਦੀ ਦੀ ਪਹਿਲੀ ਰੈਲੀ ਸੀ 2022 ਦੀਆਂ ਚੋਣਾਂ ਨੂੰ ਲੈ ਕੇ, ਪਰ ਇਹ ਰੈਲੀ ਪੂਰਨ ਨਹੀਂ ਹੋ ਸਕੀ, ਸੁਰੱਖਿਆ ਨੂੰ ਕਾਰਨ ਦੱਸਿਆ ਗਿਆ ਹੈ। ਹਾਲਾਂਕਿ ਮੁੱਖ ਮੰਤਰੀ ਪੰਜਾਬ ਚੰਨੀ ਨੇ ਕਿਹਾ ਹੈ ਕਿ ਸੁਰੱਖਿਆ ਵਿੱਚ ਕੋਈ ਵੀ ਕੁਤਾਹੀ ਨਹੀਂ ਵਰਤੀ ਗਈ। ਉਹਨਾਂ ਨੇ ਹੈਲੀਕਾਪਟਰ ਰਾਹੀਂ ਜਾਣਾ ਸੀ, ਉਹ ਨਹੀਂ ਗਏ, ਉਹਨਾਂ ਨੇ ਬਾਏ ਰੋਡ ਜਾਣਾ ਤੈਅ ਕੀਤਾ। ਇਹ ਬਿਨਾਂ ਦੱਸੇ ਹੋਇਆ, ਇਸ ਕਾਰਨ ਇਹ ਜਿਹੜੀ ਘਟਨਾ ਇਹ ਵਾਪਰੀ ਹੈ, ਉਹਨਾਂ ਨੂੰ ਵਾਪਸ ਮੁੜਨਾ ਪਿਆ। ਤਾਂ ਇਸ ਮੌਕੇ ਦੀ ਬਹੁਤ ਵੱਡੀ ਖਬਰ ਆ ਰਹੀ ਹੈ, ਨਰਿੰਦਰ ਮੋਦੀ ਰਾਸ਼ਟਰਪਤੀ ਨੂੰ ਮਿਲਣ ਜਾ ਰਹੇ ਨੇ। ਰਾਸ਼ਟਰਪਤੀ ਨੇ ਚਿੰਤਾ ਵਿਅਕਤ ਕੀਤੀ ਹੈ, ਕੀ ਹੋਏਗਾ? ਕੈਪਟਨ ਸਾਹਿਬ ਮੰਗ ਕਰ ਚੁੱਕੇ ਨੇ ਕਿ ਰਾਸ਼ਟਰਪਤੀ ਰਾਜ ਪੰਜਾਬ ਵਿੱਚ ਲਗਾ ਦਿੱਤਾ ਜਾਵੇ, ਤਾਂ ਰਾਸ਼ਟਰਪਤੀ ਵੀ ਚਿੰਤਾ ਵਿਅਕਤ ਕਰਦੇ ਨੇ ਤੇ ਨਰਿੰਦਰ ਮੋਦੀ ਰਾਸ਼ਟਰਪਤੀ ਨੂੰ ਮਿਲਣ ਜਾ ਰਹੇ ਨੇ।